ਪਹਿਲਾਂ ਤਾਂ ਐਨ ਆਰ ਆਈ ਆ ਕੇ ਸੇਵਾ ਕਰਦੇ ਸੀ, ਹੁਣ ਜਿਹੜੇ ਯੂਪੀ ਬਿਹਾਰ ਤੋਂ ਸੱਜਣ ਆਏ ਨੇ, ਇਹ ਵੀ ਆਪਣਾ ਤਿਲ ਫੁੱਲ ਪਾ ਕੇ ਕਹਿੰਦੇ ਕਿ ਅਸੀਂ ਆਪ ਹੀ ਕੰਮ ਕਰਾ ਲੈਣਾ, ਕਿਉਂਕਿ ਸਰਕਾਰਾਂ ਤਾਂ ਕੁੰਭਕਰਨ ਦੀ ਨੀਂਦ ਸੁੱਤੀਆਂ ਔਰ ਉਹਨਾਂ ਨੇ ਜਾਗਣਾ ਹੀ ਨਹੀਂ। ਬਾਕੀ ਆਹ ਹਾਲਾਤ ਤੁਹਾਨੂੰ ਕੈਮਰੇ ਤੇ ਨਜ਼ਰ ਆ ਰਹੇ, ਇਹਨਾਂ ਦੇ ਬੱਚੇ ਵੀ ਪੜ੍ਹਦੇ ਆ, ਇਹ ਵੀ ਕੰਮਾਂ ਕਾਰਾਂ ਤੇ ਜਾਂਦੇ ਆ, ਇਹਨਾਂ ਨੇ ਵੀ ਦਵਾ ਦਾਰੂ ਲੈਣ ਜਾਣੀ ਹੁੰਦੀ, ਇਹਨਾਂ ਦੇ ਵੀ ਘਰ 'ਚ ਕਈ ਵੇਲੇ ਕੋਈ ਔਖਿਆਈ ਆ ਜਾਂਦੀ ਹੈ ਜਾਂ ਕਈ ਵੇਲੇ ਕੋਈ ਖੁਸ਼ੀ ਦਾ ਮਾਹੌਲ ਆ ਜਾਂਦਾ, ਤਾਂ ਲੋਕ ਲਿਬੜ ਲਿਬੜ ਕੇ ਬਾਹਰ ਜਾਂਦੇ ਆ ਤੇ ਲਿਬੜ ਲਿਬੜ ਕੇ ਅੰਦਰ ਆਉਂਦੇ ਆ।
काम पे जा काम पे भी नहीं जा सकते हैं ना, बच्चे स्कूल जा स्कूल जा सकते हैं। परसों भी बच्चे दो तीन डिग गए हैं, साठ भी लग गया है।
ਡਿੱਗਦੇ ਸੱਟ। ਹਾਂ,
हाँ जी, साठ भी लग गया हैगा। तो बहुत ही औखा यानी कि है जब से ये अब।
ਮੈਂ ਇੱਕ ਮਿੰਟ ਦੱਸ ਦਵਾਂ, ਸਾਟ ਦਾ ਮਤਲਬ ਸੱਟ ਲੱਗ ਗਈ ਜੀ।
हाँ जी हाँ जी, चोट लग गया, चोट लग गया है।
ਹੂੰ, ਚੋਟ। ਹੂੰ,
सारे यानी कि सारे ये मोहल्ले वाले से सारे सारे आप देख लो
ਆਹ ਉਹਦੇ ਸਕੂਟਰੀ ਆਉਂਦੀ ਕਿੱਦਾਂ ਜ਼ਿਗ ਜ਼ੈਗ ਕਰਦੀ, ਸੱਪ ਅੰਗਰੋਂ ਮੇਲਦੀ,
जाते हैं ना तो बूट पहले बांधते हैं मोटरसाइकिल के पीछे लिफाफे में बांध करके, पैंट यहाँ तक करके फिर नंगे पैर जाते हैं, जा कर के उधर कमरे किराए पे वहाँ पैर धोते हैं, फिर वहाँ बूट पाएंगे, फिर काम पे निकलते हैं। मोटरसाइकिल, हाँ जी, मोटरसाइकिल निकलते नहीं है, चक्का जाम, टायर स्लिप मारते हैं, बहुत नहीं निकल पाते हैं बिल्कुल जी।
ਦੋ ਦੋ ਵਾਰ ਨਹਾਉਣਾ ਪੈਂਦਾ।
क्या है, हम लोग सारे चंदा करके यानी इकट्ठा पैसा कर चंदा इकट्ठा करता है।
ਚੰਦਾ ਇਕੱਠਾ ਕੀਤਾ ਹੈ। ਹੂੰ
उसके बाद कचरा हम लोग अपना बारह सौ रुपया का ट्राली आता है, तीन ट्राली सीट दिया है, बाकी अभी पाँच पाँच छः ट्राली और लगेंगे। हम लोग सभी चंदा इकट्ठा करके और सारा हम लोग अपना एक एक बंदे मिल।
ਅਸੀਂ ਆਪਣੀਆਂ ਗੱਲਾਂ ਕਰਦੇ, ਪਰ ਪਿੱਛੇ ਇੱਕ ਲੱਗੇ ਲੜਾਈ ਲੱਗੀ ਆ, ਉਹ ਦਿਖਾਈ, ਉਹ ਪਿੱਛੇ ਇੱਕ ਲੱਗੇ ਲੜਾਈ ਚੱਲਦੀ ਪਈ ਆ। ਉਹ ਯੂਕਰੇਨ ਤੇ ਰਸ਼ੀਆ ਦੀ ਲੜਾਈ ਨਾਲੋਂ ਵੀ ਜ਼ਿਆਦਾ ਔਖਾ ਕੰਮ ਹੋਇਆ ਪਿਆ। ਉਹ ਦੇਖੋ ਕਿੱਦਾਂ ਵਿਚਾਰਾ ਆ ਰਿਹਾ, ਧਿਆਨ ਨਾਲ ਬਈ, ਕਿੱਦਾਂ ਆ ਪਿੱਛੇ, ਉਹ ਪਸੀਨੋ ਪਸੀਨੀ ਹੋ ਗਿਆ। ਦੇਖੋ ਗਿੱਟੇ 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 ਅੰਦਰ ਧੱਸਦੇ, ਗਿੱਟਿਆਂ ਤੱਕ ਅੰਦਰ ਧੱਸਦਾ ਪੈਰ। ਹੂੰ, ਚਲੋ ਉਹ ਕਹਿੰਦੇ ਕਿ ਨਾ ਜਾਓ, ਸਲਿੱਪ ਕਰੂੰਗੇ। ਹੂੰ, ਮੇਰੇ ਖਿਆਲ ਕੇਕ ਨੂੰ ਤਾਂ ਬਚਾਉਣਾ ਪੈਣਾ, ਕੇਕ ਤਾਂ ਖਿੱਲਰ ਜਾਣਾ ਰਾਹ 'ਚ ਹੀ।
ਲੈ ਗਿਆ, ਸਹੀ ਗੱਲ ਹੈ।
ਇਹ ਕੱਢ ਕੇ ਨਾ ਭਗਵੰਤ ਸਿੰਘ ਮਾਨ ਨੂੰ ਭੇਜੋ, ਜਿਹੜੇ ਕਹਿੰਦੇ ਵਿਕਾਸ ਬਹੁਤ ਕਰਦੇ ਅਸੀਂ।
ਇੱਕ ਇੱਕ ਜੀ ਜੀ ਜੀ,
ਹੈ ਜੀ, ਇਹ ਵਿਕਾਸ ਆ ਕੋਈ? ਦੇਖੋ ਤਾਂ ਨਵੇਂ ਸ਼ਹਿਰ ਦਾ ਹਾਲ ਆਣ ਕੇ, ਸੜਕਾਂ ਦਾ ਹਾਲ ਦੇਖੋ ਤੁਸੀਂ।
ਇੱਕ ਮਿੰਟ ਰੁਕ ਜਾਓ ਆਂਟੀ ਜੀ, ਹੱਥ ਛੱਡੋ ਨਾ, ਫੜ ਕੇ ਜਾਓ ਸਾਰੇ।
ਹੈ ਜੀ, ਰੌਲਾ ਤਾਂ ਇਦਾਂ ਪਾਇਆ ਕਿਤੇ ਪਤਾ ਨਹੀਂ ਕਿੰਨਾ ਕਰਦੇ ਪਿਆ। ਦੇਖੋ ਹਾਲ ਸੜਕਾਂ ਦਾ, ਨਵੇਂ ਸ਼ਹਿਰ ਦਾ ਨਾਲੋਂ ਪੁਰਾਣਾ ਸ਼ਹਿਰ ਹੈ ਇਹ, ਇਹਨੂੰ ਕਹਿਣਾ ਚਾਹੀਦਾ।
ਹੂੰ, ਕਿ ਕਦ ਨਵੇਂ ਸ਼ਹਿਰ ਦਾ ਪ੍ਰਸ਼ਾਸਨ ਜਾਗੂ ਦੱਸ ਦੋ। ਕਹਿੰਦੇ ਕਿ ਬਾਹਰਲੇ ਪੀਆਰ ਨੇ ਨਵੇਂ ਸ਼ਹਿਰ ਦੇ ਕਈ ਆਗੂ ਦੱਸ ਦੋ, ਬਈ ਆਪਣੇ ਖਰਚੇ ਤੇ ਅੱਕ ਕੇ ਆਪ ਲੋਕ ਸੜਕਾਂ ਬਣਾਉਣ ਲੱਗੇ ਨੇ, ਕਿ ਇੱਥੇ ਕੋਈ ਸਰਕਾਰ ਦੀ ਯੋਜਨਾ ਨਹੀਂ ਹੁੰਦੀ ਲਾਗੂ ਦੱਸ ਦੋ, ਕਿ ਇੱਥੇ ਕੋਈ ਸਰਕਾਰ ਦੀ ਯੋਜਨਾ ਨਹੀਂ ਹੁੰਦੀ ਤਾਂ ਲਾਗੂ ਦੱਸ ਦੋ। ਸਤਿ ਸ਼੍ਰੀ ਅਕਾਲ, ਬੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ nawanshahr ਗੁੱਜਰਪੁਰ ਰੋਡ ਤੇ ਮੌਜੂਦ ਹਾਂ। ਹਾਲਾਂਕਿ ਤਿੰਨ ਸਾਲ ਪਹਿਲਾਂ ਵੀ ਅਸੀਂ ਇਸ ਰੋਡ ਤੇ ਆ ਕੇ ਇੱਕ ਵੀਡੀਓ ਕੀਤੀ ਸੀ, ਉਦੋਂ ਵੀ ਹਾਲਾਤ ਇਹੋ ਜਿਹੇ ਸੀਗੇ, ਪਰ ਹੁਣ ਤਾਂ ਵੱਧ ਨਾਲੋਂ ਵੀ ਬੱਤਰ ਹੋ ਗਏ ਨੇ। ਲੇਕਿਨ ਉਸ ਦੇ ਨਾਲ ਇੱਕ ਹੋਰ ਗੱਲ ਦੱਸ ਦੇਵਾਂ ਕਿ ਪੰਜਾਬ ਬਹੁਤ ਅਮੀਰ ਹੈ ਸੱਚੀ, ਸਾਡੇ ਸੀਐਮ ਸਾਹਿਬ ਜਿਵੇਂ ਕਹਿੰਦੇ ਕਿਸੇ ਗੱਲ ਦਾ ਘਾਟਾ ਹੀ ਨਹੀਂ। ਪਹਿਲਾਂ ਤਾਂ ਐਨ ਆਰ ਆਈ ਆ ਕੇ ਸੇਵਾ ਕਰਦੇ ਸੀ, ਹੁਣ ਜਿਹੜੇ ਯੂਪੀ ਬਿਹਾਰ ਤੋਂ ਸੱਜਣ ਆਏ ਨੇ ਇਹ ਵੀ ਆਪਣਾ ਤਿਲ ਫੁੱਲ ਪਾ ਕੇ ਕਹਿੰਦੇ ਕਿ ਅਸੀਂ ਆਪ ਹੀ ਕੰਮ ਕਰਾ ਲੈਣਾ, ਕਿਉਂਕਿ ਸਰਕਾਰਾਂ ਤਾਂ ਕੁੰਭਕਰਨ ਦੀ ਨੀਂਦ ਸੁੱਤੀਆਂ ਔਰ ਉਹਨਾਂ ਨੇ ਜਾਗਣਾ ਹੀ ਨਹੀਂ। ਬਾਕੀ ਆਹ ਹਾਲਾਤ ਤੁਹਾਨੂੰ ਕੈਮਰੇ ਤੇ ਨਜ਼ਰ ਆ ਰਹੇ, ਇਹਨਾਂ ਦੇ ਬੱਚੇ ਵੀ ਪੜ੍ਹਦੇ ਆ, ਇਹ ਵੀ ਕੰਮਾਂ ਕਾਰਾਂ ਤੇ ਜਾਂਦੇ ਆ, ਇਹਨਾਂ ਨੇ ਵੀ ਦਵਾ ਦਾਰੂ ਲੈਣ ਜਾਣੀ ਹੁੰਦੀ, ਇਹਨਾਂ ਦੇ ਵੀ ਘਰ 'ਚ ਕਈ ਵੇਲੇ ਕੋਈ ਔਖਿਆਈ ਆ ਜਾਂਦੀ ਹੈ ਜਾਂ ਕਈ ਵੇਲੇ ਕੋਈ ਖੁਸ਼ੀ ਦਾ ਮਾਹੌਲ ਆ ਜਾਂਦਾ, ਤਾਂ ਲੋਕ ਲਿਬੜ ਲਿਬੜ ਕੇ ਬਾਹਰ ਜਾਂਦੇ ਆ ਤੇ ਲਿਬੜ ਲਿਬੜ ਕੇ ਅੰਦਰ ਆਉਂਦੇ ਆ। ਆ ਬੱਚਿਆਂ ਨੇ ਜਦ ਸਕੂਲੇ ਜਾਣਾ ਹੁੰਦਾ, ਵਰਦੀਆਂ ਜਿਹੜੀਆਂ ਇਹਨਾਂ ਦੀਆਂ ਉਹ ਗੰਦੀਆਂ ਹੋ ਜਾਂਦੀਆਂ। ਆ ਸਾਡੀ ਗੱਡੀ ਦਾ ਹਾਲ ਦੇਖ ਲਓ, ਐ ਹੋ ਗਿਆ ਕਿ ਜਿਵੇਂ ਅਸੀਂ ਲੇਹ ਲਦਾਖ ਤੋਂ ਘੁੰਮ ਕੇ ਆਏ ਹੋਈਏ। ਤਾਂ ਇਹੋ ਜਿਹੇ ਬੁਰੇ ਹਾਲਾਤ ਨੇ ਇਸ ਰੋਡ ਤੇ, ਇਹ ਵੀ ਬਛਿੰਦੇ ਨੇ। ਔਰ ਜਦ ਵੋਟਾਂ ਲੈਣੀਆਂ ਹੁੰਦੀਆਂ ਤਾਂ ਸਾਰੇ ਚੜ੍ਹ ਚੜ੍ਹ ਕੇ ਘੋੜੇ ਤੇ ਸਵਾਰ ਹੋ ਕੇ ਆ ਜਾਂਦੇ ਆ, ਵੋਟਾਂ ਮਗਰੋਂ ਤੂੰ ਕੌਣ ਤੇ ਮੈਂ ਕੌਣ।
बिल्कुल जी, हाँ जी, हाँ जी,
ਤਾਂ ਓਮ ਪ੍ਰਕਾਸ਼ ਜੀ, ਇਹ ਤਕਲੀਫ ਮੈਂ ਤਾਂ ਥੋੜ੍ਹੀ ਜਿਹੀ ਬਿਆਨ ਕੀਤੀ ਹੈ, ਤੁਸੀਂ ਦੱਸੋ।
बिल्कुल जी, बिल्कुल जी सर, जी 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 सर जी, यहाँ पे रोज़मर्रा का यानी कि हम लोग काम पे जा काम पे भी नहीं जा सकते हैं, ना बच्चे स्कूल जा स्कूल जा सकते हैं।
ਹੂੰ
परसों भी बच्चे दो तीन डिग गए हैं, साठ भी लग गया है।
ਡਿੱਗਦੇ ਸੱਟ। ਹਾਂ,
हाँ जी, साठ भी लग गया हैगा। तो बहुत ही औखा यानी कि है जब से ये
ਮੈਂ ਇੱਕ ਮਿੰਟ ਦੱਸ ਦਵਾਂ, ਸਾਟ ਦਾ ਮਤਲਬ ਸੱਟ ਲੱਗ ਗਈ ਜੀ।
हाँ जी, हाँ जी, चोट लग गया है, चोट लग गया है।
ਹੂੰ, ਚੋਟ। ਹੂੰ,
सारे यानी कि सारे ये मोहल्ले वाले से सारे सारे आप देख लो,
ਆਹ ਉਹਦੇ ਸਕੂਟਰੀ ਆਉਂਦੀ ਕਿੱਦਾਂ ਜ਼ਿਗ ਜ਼ੈਗ ਕਰਦੀ, ਸੱਪ ਵਾਂਗਰੋਂ ਮੇਲਦੀ ਆਉਂਦੀ ਆ ਸਕੂਟੀ, ਪਰ ਹੁਣ ਇਹ ਨਹੀਂ ਪਤਾ ਕਿ ਸਲਿੱਪ ਕਰਕੇ ਕਿਸੇ ਦਾ ਸਿਰ ਥੱਲੇ ਵੱਜੇ ਤਾਂ ਨੁਕਸਾਨ ਹੋ ਜਾਣਾ। ਆਪਾਂ ਅੰਦਾਜ਼ੇ ਲਗਾਈਏ ਜੇ ਜਦੋਂ ਇੱਥੋਂ ਬਜ਼ੁਰਗ ਆਉਂਦੇ ਹੋਣੇ ਆ ਜਾਂ ਲੇਡੀਜ਼ ਆਉਂਦੀਆਂ ਹੋਣੀਆਂ, ਕਿੰਨੀ ਦਿੱਕਤ ਆਉਂਦੀ ਹੋਣੀ। ਔਰ ਲੇਡੀਜ਼ ਨੇ ਤਾਂ ਵੈਸੇ ਹੀ ਕਹਿੰਦੇ ਹੀਲ ਪਾਈ ਹੁੰਦੀ ਆ, ਤਾਂ ਸਾਈਕਲ ਤੇ ਆਉਣ ਵਾਲੇ ਨੂੰ ਵੀ ਤਕਲੀਫ ਹੈ, ਤੁਰ ਕੇ ਆਉਣ ਵਾਲੇ ਨੂੰ ਵੀ ਤਕਲੀਫ ਹੈ, ਬੱਚਿਆਂ ਨੂੰ ਵੀ ਤਕਲੀਫ ਹੈ, ਹਰ ਰਾਹਗੀਰ ਨੂੰ ਤਕਲੀਫ ਹੈ।
सारे सारे सारे।
ਇਹ ਰਸਤਾ ਜਿਹੜਾ ਇਹ ਸੰਪਰਕ ਹੀ ਖਤਮ ਹੋ ਜਾਂਦਾ। ਉਹ ਸਾਹਮਣੇ ਗੁੱਜਰਪੁਰ ਦੀ ਸੜਕ ਹੈ, ਆਹ ਸੰਪਰਕ ਰਸਤਾ ਇਹਨਾਂ ਦੇ ਮੁਹੱਲੇ ਨੂੰ, ਔਰ ਸਾਰਾ ਸੰਪਰਕ ਹੀ ਜਿਹੜਾ ਉਹ ਖਸਤਾ ਹੋ ਜਾਂਦਾ। ਇਹ ਰਸਤਾ ਨਹੀਂ ਖਸਤਾ ਆ। ਜੀ ਗਿਰਧਾਰੀ ਲਾਲ ਜੀ।
ਹਾਂਜੀ ਹਾਂਜੀ ਸਰ, ਗੱਲ ਇੱਦਾਂ ਵੀ ਕੱਚੀਆਂ ਸੜਕਾਂ ਹੋਣ ਕਾਰਨ ਅਤੇ ਕੁਛ ਜਿੱਦਾਂ ਹੁਣ ਆਪਾਂ ਜਿਹੜੇ ਵਾਟਰ ਸਪਲਾਈ ਵਾਲੇ ਆ ਨਾ, ਉਹਨਾਂ ਨੇ ਕਨੈਕਸ਼ਨ ਦੇ ਦਿੱਤੇ ਆ ਸਾਡੇ ਮੰਨ ਲਓ ਇੱਧਰ ਮੁਹੱਲੇ ਦੇ ਵਿੱਚ,
ਹੂੰ ਕਿੰਨੀ ਦੇਰ ਪਹਿਲਾਂ ਦਿੱਤੇ ਜੀ?
ਹੋ ਗਿਆ ਦਸ ਪੰਦਰਾਂ ਕੁ ਦਿਨ ਹੋ ਗਏ ਆ।
ਅੱਛਾ ਜੀ।
ਉਹਦੇ ਕਰਕੇ ਫਿਰ ਜਿੱਦਾਂ ਸੜਕਾਂ ਦੀ ਪੱਟ ਪਟਾਈ ਜਿੱਦਾਂ ਹੋਣ ਦੇ ਕਾਰਨ ਕੁਛ ਬਰਸਾਤ ਦਾ ਮੌਸਮ ਆ ਗਿਆ, ਉਹਦੇ ਕਰਕੇ ਕਾਫੀ ਜਾਣੀ ਮੁਹੱਲੇ ਦੇ ਵਿੱਚ ਚੱਕੜਵਾ ਹੋਇਆ, ਗੱਡੀਆਂ ਗੁੱਡੀਆਂ ਲੰਘਣੀਆਂ ਮੁਸ਼ਕਲ ਆ, ਮੋਟਰਸਾਈਕਲ ਲੰਘਣਾ ਮੁਸ਼ਕਲ ਆ।
ਜੀ।
ਅਤੇ ਸਾਡੀ ਤਾਂ ਇਹੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਵੀ ਛੇਤੀ ਤੋਂ ਛੇਤੀ ਇਹਦੇ ਵੱਲ ਗੌਰ, ਹਾਂਜੀ, ਗੌਰ ਫਰਮਾਈ ਜਾਵੇ।
ਜਾਗੋ,
ਕੁਛ ਮੁਲਾਜ਼ਮ ਹੈ, ਸਭ ਡਿਊਟੀਆਂ ਡਾਟੀਆਂ ਵਾਲੇ ਆ।
ਆਲਸ ਤਿਆਗੋ ਹੁਣ ਤਾਂ ਜਾਗੋ।
ਹਾਂਜੀ ਹਾਂਜੀ ਇਹ
ਤੁਸੀਂ ਜਿਵੇਂ ਪ੍ਰਚਾਰ ਕਰਦੇ ਹੋ ਕਿ ਨਸ਼ੇ ਤਿਆਗੋ ਹੁਣ ਤਾਂ ਜਾਗੋ, ਤੁਹਾਡਾ ਪ੍ਰਸ਼ਾਸਨ ਨਸ਼ਿਆਂ ਵਿਰੁੱਧ ਯੁੱਧ ਕਰ ਰਿਹਾ, ਤੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆਲਸ ਤਿਆਗੋ ਹੁਣ ਤਾਂ ਜਾਗੋ।
ਹਾਂਜੀ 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 ਇਹੀ ਬੇਨਤੀ ਆ ਵੀ ਜਿਹੜਾ ਚਲੋ ਛੇਤੀ ਛੇਤੀ ਸੜਕਾਂ ਬਣ ਜਾਣ, ਠੀਕ ਨੇ, ਵੀ ਸਾਰਿਆਂ ਨੂੰ ਦਿੱਕਤ ਇਹਦੇ ਵਿੱਚ ਆਉਂਦੀ ਹੈ।
ਜੀ ਜੀ ਜੀ।
ਸਾਡੀ ਤਾਂ ਬੇਨਤੀ ਹੈ ਸਰ।
ਤਾਂ ਥਾਣੇਦਾਰ ਸਾਹਿਬ ਨੇ ਬੜੇ ਪਿਆਰ ਨਾਲ ਬੇਨਤੀ ਕੀਤੀ ਆ, ਨਹੀਂ ਤਾਂ ਥਾਣੇਦਾਰ ਸਾਹਿਬ ਕਈ ਵੇਲੇ ਕਹਿੰਦਾ ਮੈਂ ਜੁੱਤੀ ਬੜੀ ਫੇਰੂੰਗਾ। ਚਲੋ ਕਹਿ ਨਹੀਂ ਸਕਦੇ ਪ੍ਰਸ਼ਾਸਨ ਨੂੰ। ਚਲੋ ਬਹੁਤ ਸ਼ੁਕਰੀਆ ਸਰ, ਬੜੀ ਨਿਮਰਤਾ ਨਾਲ ਸਰ ਹੁਣੀ ਬੇਨਤੀ ਕੀਤੀ ਹੈ, ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ, ਕਿਉਂਕਿ ਦੇਖੋ ਪ੍ਰਸ਼ਾਸਨ ਨੇ ਵੀ ਕਈ ਵੇਲੇ ਇੱਥੋਂ ਐਮਰਜੈਂਸੀ ਜਾਣਾ ਹੁੰਦਾ ਔਰ ਆ ਕੇ ਇੱਥੋਂ ਨਿਕਲਣਾ ਕਿੱਦਾਂ ਸਰ?
ਕਿਉਂਕਿ ਤੁਹਾਡੀ ਡਿਊਟੀ ਬੜੀ ਟਫ ਹੈ।
ਹਾਂਜੀ, ਕਾਫੀ ਔਖਾ ਹੋ ਜਾਂਦਾ ਜਾਣਾ ਆਉਣਾ ਜੀ।
ਜੀ
ਇਸ ਕਰਕੇ ਸਾਡੀ ਤਾਂ ਬੇਨਤੀ ਹੈ ਵੀ ਇੱਧਰ ਸਾਡੀ ਗੌਰ ਫਰਮਾਈ ਜਾਵੇ।
ਜੀ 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 ਤਾਂ ਗਿਰਧਾਰੀ ਲਾਲ ਜੀ ਬਹੁਤ ਹੀ ਸੂਝਵਾਨ ਨੇ ਜੀ।
ਹਾਂਜੀ ਹਾਂਜੀ।
ਔਰ ਓਮ ਪ੍ਰਕਾਸ਼ ਦੱਸੋ,
आप सिकंदर भाई बताएंगे।
हम क्या कहें, हम तो जब काम पे जाते हैं ना तो बूट पहले बांधते हैं मोटरसाइकिल के पीछे लिफाफे में बांध करके, पैंट यहाँ तक करके फिर नंगे पैर जाते हैं, जाकर के उधर कमरे किराए पे वहाँ पैर धोते हैं, फिर वहाँ बूट पाएंगे, फिर काम पे निकलते हैं। मोटरसाइकिल, हाँ जी, मोटरसाइकिल निकलते नहीं है, चक्का जाम, टायर स्लिप मारते हैं, बहुत नहीं निकल पाते हैं बिल्कुल जी।
ਦੋ ਦੋ ਵਾਰ ਨਹਾਉਣਾ ਪੈਂਦਾ। ਜੀ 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 ਜਿਵੇਂ ਹੁਣ ਸਰ ਹੁਣੇ ਵੀ ਆਏ ਆ, ਦੇਖੋ ਪਹੁੰਚੇ ਚੱਕਣੇ ਪਏ ਆ, ਇਹ ਮਜਬੂਰੀ ਆ। ਹੂੰ ਜੀ, ਆ ਜਾ ਆ ਜਾ ਆ ਜਾ
ਹਾਂਜੀ, ਬਹੁਤ ਬੁਰਾ ਹਾਲ ਹੈ ਜੀ ਇਸ ਮਹੱਲੇ ਦਾ ਜੀ। ਥੋੜ੍ਹੀ ਸੁਣਵਾਈ ਹੋਵੇ ਜਾਵੇ ਜੀ। ਅ, ਬੱਚੇ ਸਕੂਲ ਨਹੀਂ ਜਾ ਸਕਦੇ ਜੀ।
ਜੀ।
ਮ- ਕੰਮ ਤੇ ਕੰਮ ਕਾਜ ਦਾ ਟਾਈਮ ਹੁੰਦਾ ਜੀ ਤੇ ਕੰਮ ਤੇ ਵੀ ਬੰਦੇ ਜਾ ਸਕਦੇ ਜੀ। ਬਹੁਤ ਔਖਾ ਜੀ। ਛੇਤੀ ਤੋਂ ਛੇਤੀ ਜੀ ਸੁਣਵਾਈ ਕੀਤੀ ਜਾਵੇ।
ਅੱਛਾ, ਮੈਂ ਸਮਝ ਗਿਆ। ਅੱਛਾ ਓਮ ਪ੍ਰਕਾਸ਼ ਦੱਸੋ, ਹੁਣ ਤੁਸੀਂ ਆ ਕੀ ਕਰਦੇ ਪਏ ਆ?
ये सर पता क्या है, हम लोग सारे चंदा करके, यानी इकट्ठा पैसा कर चंदा इकट्ठा करता है।
ਚੰਦਾ ਇਕੱਠਾ ਕੀਤਾ ਹੈ। ਹੂੰ
उसके बाद कचरा हम लोग अपना बारह सौ रुपया का ट्राली आता है, तीन ट्राली सीट दिया है, बाकी अभी पाँच पाँच छः ट्राली और लगेंगे। हम लोग सभी चंदा इकट्ठा करके और सारा हम लोग अपना एक एक बंदे मिल के सारा रोड में मिट्टी पा रहे हैं।
ਕਚਰਾ ਇਕੱਠਾ ਕਰਕੇ ਪੈਸੇ ਪਹਿਲਾਂ ਇਕੱਠੇ ਕੀਤੇ ਆ, ਫਿਰ ਕਚਰੇ ਨਾਲ ਲਿਆ ਕੇ ਸੜਕ ਬਣਾਉਣੀ ਆ।
हाँ जी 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 जी
ਤਾਂ ਇਹ ਕਚਰਾ ਇੱਥੇ ਨਹੀਂ ਸਿੱਟ ਰਹੇ ਤੁਸੀਂ, ਇਹ ਪ੍ਰਸ਼ਾਸਨ ਦੇ ਸਿਰ ਤੇ ਵੀ ਸਿੱਟਦੇ ਪਏ ਆ, ਜਿਹੜਾ ਭੁੱਲ ਜਾਂਦਾ ਕੰਮ ਸ਼ੁਰੂ ਕਰਕੇ।
जी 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 हाँ जी बिल्कुल, हाँ बिल्कुल। वोट ले वोट ले बिल्कुल बिल्कुल।
ਅਣ ਅਣਗਹਿਲੀ ਨਲਾਇਕੀ।
वोट लेने के वक्त तो हमको दे दो हमको दे दो करते हैं, बाकी जब मुसीबत होते हैं तो कोई सुनने वाले कोई कोई देखने भी नहीं आते हैं।
ਕੋਈ ਦੇਖਣੇ ਵੀ ਨਹੀਂ ਆਉਂਦਾ ਇੱਧਰ, ਕੋਈ ਦੇਖਣ ਵੀ ਆਉਂਦਾ ਜੀ।
ਅੱਛਾ, ਫਿਰ ਉਹ ਇਸ ਮੌਸਮ 'ਚ ਬਾਹਰਲੀਆਂ ਕੰਟਰੀਆਂ ਦੇਖਣ ਜਾਂਦੇ ਆ, ਚਾਹੇ ਸਾਬਕਾ ਹੋਣ ਚਾਹੇ ਮੌਜੂਦਾ ਹੋਣ, ਫਿਰ ਉਹ ਅਮਰੀਕਾ ਕੈਨੇਡਾ ਘੁੰਮਣ ਜਾਂਦੇ ਆ।
ਆਹੋ ਆਹੋ, ਆਹ ਸਾਡੇ ਮਹੱਲੇ 'ਚ ਦੇਖ, ਸਹੀ ਹੈ।
बिल्कुल बिल्कुल सही बात है,
ਸਾਡੇ ਮਹੱਲੇ 'ਚ ਵੀ ਦੇਖਣ ਆਵੇ, ਸਾਡੇ ਮਹੱਲੇ 'ਚ ਵੀ ਦੇਖੋ ਜੀ ਇੱਕ ਵਾਰੀ ਆ ਕੇ ਕਿੰਨਾ ਬੁਰਾ ਹਾਲ ਹੈ ਜੀ।
ਇੱਥੇ ਵੀ ਫੋਟੋ ਖਿਚਾਓ ਆ ਕੇ
ਆਹ ਇੱਧਰ ਵੀ ਫੋਟੋ ਖਿਚਾਓ ਜੀ।
ਜੀ।
ਸਹੀ ਹੈ ਜੀ।
बिल्कुल।
ਵੱਡੀ ਗੱਲ ਇਹੀ ਹੈ ਕਿ ਇੱਥੇ ਸਰਕਾਰ ਦੀ ਕੋਈ ਯੋਜਨਾ ਲਾਗੂ ਨਹੀਂ ਹੁੰਦੀ, ਕਿ ਇਹ ਲੋਕ ਨਹੀਂ ਹਨ, ਕਿ ਇਹ ਸਾਹ ਨਹੀਂ ਲੈਂਦੇ। ਆਹ ਬੱਚੇ ਦੇਖੋ, ਇਹਨਾਂ ਨੇ ਕਈਆਂ ਨੇ ਸਕੂਲ ਜਾਣਾ, ਬਜ਼ੁਰਗ ਨੇ, ਆਹ ਆਪ ਲੱਗੇ ਨੇ ਤਾਂ ਦਿਹਾੜੀ ਆਪ ਭੰਨ ਕੇ ਇੱਥੇ ਦਿਹਾੜੀ ਲਾਣ ਲੱਗੇ ਆ, ਤਾਂ ਜੋ ਆਉਂਦੇ ਜਾਂਦੇ ਰਾਹੀਆਂ ਨੂੰ ਦਿੱਕਤ ਨਾ ਆਵੇ। ਉਹ ਧੁਰ ਪਰੇ ਤੱਕ ਇਹੀ ਹਾਲਾਤ ਨੇ। ਹਾਲਾਂਕਿ ਪਾਈਪਲਾਈਨ ਤਾਂ ਹੁਣ ਦੱਸਦੇ ਦਸ ਦਿਨ ਪਹਿਲਾਂ ਪਈ ਹੈ, ਲੇਕਿਨ ਇਹ ਹਾਲਾਤ ਇੱਥੇ ਤਿੰਨ ਚਾਰ ਸਾਲ ਤੋਂ ਮੇਰੇ ਹਨਾ।
तीन चार साल से है, तीन चार साल से यही हालात है जी। पाइप तो चलो पंद्रह बीस दिन हुआ है हले, मगर ये हालात तो बहुत तीन चार साल से यही हालात है जी। हर एक बरसात में
ਅੱਛਾ, ਇਸ ਏਰੀਏ 'ਚ ਚੋਰ ਵੀ ਬਹੁਤ ਆਉਂਦੇ ਆ, ਹੁਣ ਹੁਣ ਆਉਂਦੇ ਆ ਕਿ ਬੰਦ ਹੋ ਗਏ, ਕਿ ਗਾਰੇ ਕਰਕੇ ਘਟ ਗਏ ਆ?
चोर आते हैं जी, आते हैं गारे गारे करके थोड़े घटना जी, वो तो ल, ल, छा, छाला मार के फिर आ जाता आ ही जाते हैं जी।
ਉਹ ਨਹੀਂ ਹਟਦੇ
वो चोर नहीं घटते हैं, चोर तो आना ही है जी, चोर तो आ, आते ही है।
ਮੇਰੀ ਗਰਿੱਲ ਰਹਿ ਗਿਆ ਚੱਕ ਕੇ।
ਤਾਂ।
ग्रिल भी चक के ले गया जी परसों परसों।
ਅੱਛਾ, ਇੱਕ ਇੱਕ ਹੋਰ ਗੱਲ ਦੱਸੋ, ਜੇ ਹੁਣ ਵੋਟਾਂ ਹੁੰਦੀਆਂ ਫਿਰ ਕੱਲੇ ਕੱਲੇ ਲੀਡਰ ਨੇ ਆ ਕੇ ਕਹਿਣਾ ਸੀ ਮੈਂ ਜਿੱਤ ਕੇ ਬਣਾ ਦੂੰ,
हाँ जी हाँ जी। हम सारे बोलते हैं, सारे वादा करते हैं, मगर कोई वा, वादे पे वो डिग नहीं रहते हैं कोई न।
ਤੇ ਕੋਈ ਨਾ ਹੁਣ ਸਤਾਈ ਚ ਮੈਂ ਆ ਰਿਹਾ, ਫਿਰ ਮੈਂ ਬਣਾ ਕੇ ਦਊਂ,
हाँ जी बिल्कुल ठीक है जी, देंगे हम लोग आपको आपको वोट के सारे दे देंगे जी, बना देंगे फिर, बिल्कुल बना देंगे, फिर हम लोग आप लोग को जिताएंगे जी, आप लोग का ही वोट देंगे जी।
ਫਿਰ ਬਣਾ ਦਾਂਗੇ, ਦੋ ਦਿਨ ਚ ਬਣਾ ਦਾਂਗੇ ਜੀ। ਦੇਖੋ, ਅਸਲ 'ਚ ਗੱਲ ਪਤਾ ਕੀ ਹੈ, ਸਭ ਤੋਂ ਬੜੀ ਹੁੰਦੀ ਇਨਸਾਨੀਅਤ, ਠੀਕ ਹੈ ਨਾ?
ठीक है जी जी जी।
ਚਾਹੇ ਤੁਸੀਂ ਅਦਰ ਸਟੇਟ ਤੋਂ ਆਏ ਹੋ, ਹੋ ਤਾਂ ਇਨਸਾਨ ਨਾ, ਤੁਸੀਂ ਪੈਸੇ ਖਰਚ ਕੇ ਇੱਥੇ ਰਹਿ ਰਹੇ ਹੋ, ਨਕਸ਼ੇ ਪਾਸ ਕਰਾਏ ਆ, ਘਰ ਲਏ ਆ, ਬ ਤੁਸੀਂ ਵੀ ਤਾਂ ਬੱਚੇ ਦਾ ਫਿਊਚਰ ਚੰਗਾ ਚਾਹੁੰਦੇ ਹੋ, ਆਪਣਾ ਫਿਊਚਰ ਚੰਗਾ ਚਾਹੁੰਦੇ ਹੋ, ਤਾਂ ਇਹ ਤਾਂ ਤੁਸੀਂ ਵੀ ਇਨਸਾਨ ਹੈ ਨਾ, ਤੁਹਾਡੀ ਵੀ ਸੁਰੱਖਿਆ ਪਹਿਲਾਂ ਨਾ।
बिल्कुल जी। हाँ जी, हाँ जी, हाँ जी, हाँ जी, हाँ जी, बिल्कुल। आपसे बिल्कुल जी, बच्चे एबसेंट हो जाते हैं, एबसेंट हो जाते हैं। अब अब स्कूल से भी शिकायत आते हैं, तो करिए क्या करिए, बच्चे को ल- ल- लत पैर फिर टूटेगा, वो भी दिक्कतें हैं जी, क्या किया जाए।
ਵਰਦੀ ਜਦੋਂ ਯੂਨੀਫਾਰਮ ਗੰਦੀ ਹੋ ਕੇ ਜਾਣਾ,
बिल्कुल सारा गंदा हो जाए, बूट वूट सारा गंदा हो जाता है जी।
ਜਿਵੇਂ ਉਹਨਾਂ ਨੇ ਦੱਸਿਆ, ਕਹਿੰਦੇ ਕਿ ਇੱਥੋਂ ਅਸੀਂ ਪਹੁੰਚੇ ਚੱਕ ਕੇ ਚਲੇ ਜਾਂਦੇ ਆ, ਅੱਗੇ ਜਾ ਕੇ ਕੱਪੜੇ ਫਿਰ ਧੋਨੇ ਆ, ਫਿਰ ਪਾਉਂਦੇ ਆ, ਤਾਂ ਬੜੀ ਤਕਲੀਫ ਵਾਲੀ ਗੱਲ।
हाँ जी, हाँ जी, बिल्कुल, बहुत तकलीफ है, बहुत दिक्कत है जी।
ਉਹ ਦੇਖੋ ਮੋਟਰਸਾਈਕਲ ਦੋ ਦਿਨ ਪਏ ਮੋਟਰਸਾਈਕਲ ਦੇਖੋ, ਉਹ ਮਤਲਬ ਹੈ ਉਹ ਲਿਬੜੇ ਪਏ ਜੀ। ਉਹ ਦੇਖੋ ਮੋਟਰਸਾਈਕਲ ਨਿਕਲਦੀ ਨਹੀਂ ਪਈ, ਉਹ ਦੇਖੋ ਨਿਬੜੇ ਲਿਬੜੇ ਪਏ ਮੋਟਰਸਾਈਕਲ, ਬੁਰਾ ਹਾਲ ਹੈ ਜੀ।
ਅੱਛਾ, ਇੱਧਰ ਇਕੱਲੇ ਪ੍ਰਵਾਸੀ ਭਾਈਚਾਰੇ ਦੀ ਜ਼ਿਆਦਾ ਗਿਣਤੀ ਕਿ ਪੰਜਾਬੀ ਵੀ ਰਹਿੰਦੇ ਆ?
पंजाबी भी है, प्रवासी भी है, सारे मिक्स हैं जी, सारे मिक्स हैं जी,
ਮੈਕਸ ਜੀ,
ਜੀ।
सारे मिक्स हैं।
ਅੱਛਾ, ਹੁਣ ਸੁਣਨੀ ਤਾਂ ਉਹਨਾਂ ਨੇ ਪਤਾ ਨਹੀਂ ਦੋਏ ਕੰਨਾਂ 'ਚ ਰੂੰ ਪਾਏ ਆ, ਪਰ ਫਿਰ ਕਹਿਣਾ ਕੀ ਆ ਪ੍ਰਸ਼ਾਸਨ ਨੂੰ?
प्रशासन को यही कहते हैं कि जल्दी जल्दी इनका कोई हल किया जाए इस रोड का।
ਹੁਣ ਤੁਹਾਡਾ ਖਰਚਾ ਕਿੰਨਾ ਆ ਜਾਣਾ? ਕਿਉਂਕਿ ਬਾਰਾਂ ਸੌ ਦੀ ਇੱਕ ਟਰਾਲੀ, ਕਿੰਨੀ ਟਰਾਲੀਆਂ ਲੱਗ ਜਾਣਗੀਆਂ?
लगभग पंद्रह ट्राली लग जाने हैं, पंद्रह।
ਪਰ ਉਹਨਾਂ ਗਾਰਾ ਮੁੱਕ ਜਾਊਗਾ,
ਉਹਦੇ ਨਾਲ कुछ हल, कुछ तो हद यानी लंघने, हाँ जी, कुछ लंघने जोग तो अपना हो जाएंगे उससे, मगर फिर भी आ, आ, हम लोग करें क्या करें, किस पे।
ਕੁਛ ਹੱਲ, ਕੁਛ ਕੁਛ ਮੱਲਮ ਹੋਊਗੀ, ਮਤਲਬ ਉਹ ਵੀ ਵਿਸਾਖੀ ਹੈ ਇੱਕ।
हाँ बिल्कुल, जो सब जो समझ लीजिए आप करें क्या, हम लोग बिल्कुल मजबूर हैं जी, बिल्कुल मजबूर हैं, कोई नहीं ध्यान दे रहे हैं जी।
ਹੂੰ ਕੋਈ ਧਿਆਨ ਨਹੀਂ ਦੇ ਰਿਹਾ।
बस सीवरेज वाला भी अपना सीवरेज सीवरेज जब पड़ेगा फिर एक बार रोड पटेगा, दोनों लाइन एक बार हुआ नहीं, एक बार पानी पाया फिर सीवरेज पटेगा, फिर वही काम होगा, एक बार दोनों काम नहीं हुआ है, ये भी दिक्कत है जी।
ਹੂੰ
अब मान लो हम लोग सारा मोहल्ला है, सारा मोहल्ला, सारे मोहल्ले दुखी हैं, कोई ऐसा नहीं है कि माने सुखी है, सभी दुखी हैं।
ਹੂੰ ਅੱਛਾ ਓਮ ਪ੍ਰਕਾਸ਼ ਜੀ, ਇੱਧਰ ਆਬਾਦੀ ਕਿੰਨੀ ਹੈ ਟੋਟਲ?
आबादी कम से कम साठ साठ पैंसठ घर है जी।
ਸੱਠ ਪੈਂਸਠ।
हाँ जी, हाँ जी,
ਪੈਂਹਠ ਸੱਠ ਪੈਂਹਠ ਤੇ ਵੀ ਜ਼ਿਆਦਾ ਹੀ ਹੈ ਜੀ।
ਹੂੰ ਜੇ ਪੰਜ ਨਾਲ ਵੀ ਮਲਟੀਪਲਾਈ ਕਰੀਏ ਤਾਂ ਸਾਢੇ ਤਿੰਨ ਸੌ ਚਾਰ ਸੌ ਬੰਦਾ ਰਹਿੰਦਾ।
ਜਦੋਂ ਕਿ ਲੈ ਲਓ।
बंदा है जी, हाँ, आराम नाल आराम, ज़्यादा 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 बंद।
ਹਾਂਜੀ, ਜ਼ਿਆਦੇ ਆ ਜੀ, ਜ਼ਿਆਦੇ ਆ, ਜ਼ਿਆਦੇ ਆ।
ਇਹ ਵਾਰਡ ਨੰਬਰ ਕਿੰਨਾ?
ਵਾਰਡ ਨੰਬਰ ਇੱਕ ਹੈ ਜੀ।
ਵਾਰਡ ਨੰਬਰ कितना?
ਇੱਕ ਨੰਬਰ।
ਹਾਂਜੀ, ਗੁਜਰਪੁਰ ਰੋਡ, ਵਾਰਡ ਨੰਬਰ ਇੱਕ ਹੈ।
एक ਨੰਬਰ, एक है
ਇੱਕ ਦੇ ਫਿਰ ਤੁਹਾਡੇ ਐਮਸੀ ਕੌਣ ਨੇ?
ਐਮਸੀ ਆਹੀ
कौन?
ਜਿਹੜੀ ਹੁਣ
ਬਲਵਿੰਦਰ ਕੌਰ ਹੈ ਜੀ।
ਉਹ ਤਾਂ ਹੁਣ ਪ੍ਰਧਾਨ ਨੇ ਜੀ, ਉਹਨਾਂ ਨੂੰ ਉਹ ਤਾਂ ਛੇਤੀ ਕੰਮ ਕਰਾ ਸਕਦੇ ਹੋਰ।
ਉਹਨਾਂ ਦੇ ਧਿਆਨ 'ਚ ਲਿਆਂਦਾ ਸੀਗਾ ਜੀ, ਮੈਂ ਮੈਂ ਵੀ ਖੁਦ ਜਾ ਕੇ ਆਇਆ,
तो फिर अब
ਚਾਲੀ ਪੰਤਾਲੀ ਬੰਦੇ ਇਕੱਠੇ ਹੋ ਕੇ ਗਏ ਆ, ਕਿਰਾਇਆ ਕੀ ਆਈ ਆਈ ਨਹੀਂ ਜੀ ਉਹ।
ਧਿਆਨ 'ਚ ਲਿਆਂਦਾ ਸੀ। ਮੈਂ ਬੇਨਤੀ ਕੀਤੀ ਸੀ ਵੀ ਜਰਾ ਉੱਧਰ ਧਿਆਨ ਦਿਓ। ਮੈਂ ਖੁ- ਮੈਂ ਖੁਦ ਗਿਆ ਸੀ ਉੱਥੇ, ਐਮ ਸੀ ਸਾਹਿਬ ਗੁਰਮੁਖ ਸਿੰਘ ਜੀ ਜਿਹੜੇ ਨੇ, ਇਹ ਵੀ ਸੀਗੇ ਬੈਠੇ।
ਜੀ।
ਮੈਂ ਕਿਹਾ ਵੀ ਅਸੀਂ ਕੁਛ ਮੁਲਾਜ਼ਮ ਆ ਉੱਥੇ ਲੱਗੇ ਆ ਤੇ ਸਾਨੂੰ ਬਹੁਤ ਦਿੱਕਤ ਆਉਂਦੀ ਹੈ ਲੰਘਦੇ ਵੜਦਿਆਂ ਨੂੰ, ਵੀ ਮਹੱਲਾ ਵਾਸੀ ਸਾਰੇ ਦੁਖੀ ਆ, ਵੀ ਤੁਸੀਂ ਜਰਾ ਉੱਧਰ ਧਿਆਨ ਦਿਓ। ਤਾਂ ਮੈਡਮ ਨੇ ਜੱਸ ਕੀਤੀ, ਕਹਿੰਦੇ ਵੀ ਅਸੀਂ ਅਜੇ ਅ, ਆਪਣੇ ਵਾਟਰ ਸਪਲਾਈ ਦੀ ਕਨੈਕਸ਼ਨ ਦੇ ਰਹੇ ਹਾਂ, ਉਸ ਤੋਂ ਬਾਅਦ ਨਾਲ ਅਸੀਂ ਟਿਊਬ ਲਗਾ ਦੇਣਾ, ਫਿਰ ਪਾਣੀ ਜਿੱਦਾਂ ਚੈੱਕ ਕਰਕੇ ਨਾ ਉਹ ਤੋਂ ਬਾਅਦ ਨਾਲੇ ਸੀਵਰੇਜ ਪਾ ਦੇਣੇ ਆ। ਮੰਨ ਲਓ ਉਹਨਾਂ ਨੇ ਤਸੱਲੀ ਤਾਂ ਦਿੱਤੀ ਸੀ ਵੀ ਕਰਾ ਦਾਂਗੇ, ਬਾਕੀ ਉਹਨਾਂ ਦੀ ਮੌਜ ਆ।
ਕਿੰਨ ਕਿੰਨੇ ਕੁ ਦਿਨ ਹੋ ਗਏ ਜੀ ਉਹਨੂੰ?
ਇਹ ਹੋ ਗਿਆ ਜੀ ਤਕਰੀਬਨ ਵੀਹ ਪੱਚੀ ਦਿਨ ਹੋ ਗਏ ਜੀ। ਹਾਂਜੀ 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 ਸਰ।
ਪਰ ਫਿਰ ਡਿਲੇ ਸੁਸਤ ਹੈ ਕੰਮ, ਤਾਂ ਆਇਆ ਹੀ ਨਹੀਂ ਕੋਈ। ਆਇਆ ਵੀ ਕੋਈ ਕਿ ਨਹੀਂ ਆਇਆ?
नहीं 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 नहीं
ਇਹ ਆ ਵੀ ਗੱਲ ਹਾਲੇ ਵੀ ਕਹਿੰਦੇ ਜੀ,
ਫਿਰ ਗੋਲੀ ਹੋ ਗਈ ਨਾ।
नहीं आया जी, नहीं जी, नहीं, कोई नहीं आया।
ਹਾਲੇ ਵੀ ਉੱਥੇ ਪਾਣੀ ਨੂੰ ਲਾ ਦੇ ਟੈਂਕੀ ਬਣਾ ਦਾ, ਹਾਲੇ ਤਿੰਨ ਚਾਰ ਪਤਾ ਨਹੀਂ ਪੰਜ ਮਹੀਨੇ ਲੱਗ ਜਾਣੇ ਆ।
ਕਿਉਂਕਿ ਉਹ ਤੋਂ ਬਾਅਦ
ਅੱਛਾ, ਉਹ ਗ- ਦਿਖਾਈ ਵੀ ਇੱਕ ਵਾਰੀ, ਉਹ ਗੱਡੀ ਦੇਖੋ ਆਉਂਦੀ ਹੈ, ਗੱਡੀ ਕੋਈ ਫਸ ਗਈ ਤਾਂ ਵੀ ਦਿੱਕਤ ਹੈ, ਕਿਉਂਕਿ ਫਸ ਗੱਡੀਆਂ ਛੋਟੀਆਂ ਨੇ ਕਈ। ਆਹ ਦੇਖੋ ਟਾਇਰ ਕਿੱਦਾਂ ਸਲਿੱਪ ਕਰਦਾ, ਆਫ ਰੋਡਿੰਗ ਹੋ ਰਹੀ ਹੈ।
ਸਰ ਸਕੂਟੀਆਂ ਨਹੀਂ ਨਿਕਲਦੀਆਂ, ਸਕੂਟੀਆਂ 'ਚ ਪਰਸੋਂ ਤੋਂ ਆ ਕੇ ਅੜੇ ਆ, ਹੁਣ ਫੇਰ ਉਹੀ ਹਾਲ ਹੋ ਗਿਆ ਬਾਈ।
ਆਹ ਵੀ ਇੱਕ ਕੁਐਸਚਨ ਹੈ, ਸਵਾਲ ਹੈ ਕਿ ਮੋਟਰਸਾਈਕਲ ਸਕੂਟੀ ਤੇ ਸਦਾ ਗੰਦੀਆਂ ਰਹਿਣੀਆਂ, ਗੱਡੀਆਂ ਗੰਦੀਆਂ ਹੀ ਰਹਿਣੀਆਂ।
ਨਹੀਂ ਰਹਿਣੀਆਂ ਤਾਂ ਗੰਦੀਆਂ ਸਰ। ਹੁਣ ਜਿਹੜੇ ਬੰਦੇ ਸਾਡੇ ਵਰਗੇ ਗਰੀਬਾਂ ਨੇ ਕੰਮ ਤੇ ਜਾਣਾ ਜੀ, ਯਕੀਨ ਮੰਨਿਓ ਤੁਹਾਡੀ ਸ਼ਰਟ ਬਟਨ ਲੱਗਾ ਅੱਜ ਤੋਂ ਵੀਹ ਸਾਲ ਪਹਿਲਾਂ ਇੱਕ ਪੈਸਾ ਸੈਂਕੜ ਬਟਨ ਵੇਚਿਆ, ਜਿਹੜੇ ਇਸ ਵੇਲੇ ਛੇ ਰੁਪਏ ਦਰਜਨ ਬਟਨ ਆ ਜੀ। ਕਿੱਥੋਂ ਕਮਾ ਕੇ ਖਾਵਾਂਗੇ, ਕੀ ਕਰਾਂਗੇ? ਬਾਹਰ ਇੱਕ ਰੁਪਈਏ ਦਾ ਕੰਮ ਨਹੀਂ ਹੈਗਾ ਜੀ।
ਤਕਲੀਫ ਹੈ, ਤਕਲੀਫ ਹੈ।
ਹਾਂਜੀ।
ਤਾਂ ਚਲੋ ਬਾਕੀ ਗੱਲਾਂ ਉਧਰ ਹੋਰ ਵੀ ਆ ਗਏ, ਭੈਣਾਂ ਆ ਗਈਆਂ, ਉਹ ਆਪਣਾ ਪੱਖ ਰੱਖਣਾ ਚਾਹੁੰਦੇ ਆ ਜੀ। ਜੀ ਜੀ ਆਓ ਬੀਬੀ ਆਓ। ਹਾਲਾਂਕਿ ਪਹਿਲਾਂ ਅਸੀਂ ਕਿਹਾ ਸੀ ਕਿ ਅੱਗੇ ਆ ਕੇ ਗੱਲ ਕਰ ਲਓ, ਪਰ ਬੀਬੀਆਂ ਨੇ ਜ਼ੋਰ ਪਾਇਆ, ਉਹ ਕਹਿੰਦੀਆਂ ਪਿੱਛੇ ਆਓ, ਪਿੱਛੇ ਆ ਕੇ ਸਾਡੀ ਗੱਲ ਸੁਣੋ। ਆ ਗਏ, ਆ ਗਏ ਜੀ। ਬੁੜੀਆਂ ਡਿੱਗੀਆਂ ਪਈਆਂ ਹੁਣ ਮੌਕੇ ਤੇ, ਮੌਕੇ ਤੇ ਡਿੱਗੀਆਂ ਪਈਆਂ।
ਅਸੀਂ ਆਈਆਂ, ਸਾਨੂੰ ਪਤਾ ਸੀ ਕਿੱਦਾਂ ਆਈਆਂ, ਪੈਰਾਂ 'ਚ ਸਾਡੇ ਬੱਟੇ ਵੀ ਖੁੱਭ ਗਏ।
ਹੂੰ ਇਹ ਦਾਦੇ ਦੇ ਮਖੌਣੇ ਤੇ ਔਖਾ ਕੀਤਾ ਪਿਆ।
ਇਹ ਪੈਪ ਕਿਆ ਪਾ ਲਿਆ ਸਰਕਾਰ ਨੇ ਤਾਂ ਪਾਹਾ ਹੀ ਵੱਢਤਾ ਮਹੱਲੇ ਦਾ। ਅਸੀਂ ਕਿਆ ਕਰੀਏ ਹੁਣ? ਦੇਖੋ ਨਿਆਣਿਆਂ ਨੇ ਸਕੂਲ ਵੀ ਲੱਗ ਗਏ, ਨਿਆਣਿਆਂ ਦੇ ਆ ਦੇਖੋ ਹਾਲ।
ਓਏ ਹੋਏ ਹੋਏ ਹੋਏ, ਬਹੁਤ ਬੁਰਾ ਹਾਲ।
ਉੱਥੇ ਮੋਹਰੇ ਜਾ ਕੇ ਦੇਖੋ ਕਿੱਦਾਂ ਪੈਰ ਫਿਸਲਦੇ ਪਏ ਆ। ਆ ਮਾਤਾ ਜੀ ਨੂੰ ਪੁੱਛੋ ਗਲੀ 'ਚ ਕਿੱਦਾਂ ਆਈ ਵਿਚਾਰੀ।
ਇਹ ਇਹ ਜਲ ਜਾਣੇ ਸੁਣਵਾਈ ਨਹੀਂ ਕਰਦੇ।
ਕੋਈ ਨਹੀਂ ਸੁਣਵਾਈ ਕਰਦਾ, ਕਹਿ ਦਿੰਦੇ ਇਸ- ਇਹ ਮ- ਉਹ 'ਚ ਨਹੀਂ ਆਉਂਦਾ, ਸਰਕਾਰ ਦੇ ਵਿੱਚ ਨਹੀਂ ਆਉਂਦਾ, ਇਹ ਨਹੀਂ ਆਉਂਦਾ, ਉਹ ਨਹੀਂ ਆਉਂਦਾ।
ਇੱਧਰ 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 ਭੈਣ ਜੀ, ਮੂੰਹ ਇੱਧਰ ਕਰਕੇ।
ਕਿਆ ਕਰੀਏ ਅਸੀਂ? ਇਸ ਤੋਂ ਬਹੁਤ ਦੁਖੀ ਹਾਂ ਇਸ ਮਹੱਲੇ 'ਚ। ਅੱਠ ਨੌ ਸਾਲ ਹੋ ਗਏ, ਅੱਜ ਤੱਕ ਇੱਥੇ ਕੋਈ ਡਿਵੈਲਪਮੈਂਟ ਨਹੀਂ ਹੋਈ।
ਹੂੰ
ਹੁਣ ਤੁਸੀਂ ਦੱਸੋ ਅਸੀਂ ਕਿੱਥੇ ਜਾਈਏ?
ਹੂੰ ਆਹ ਤਾਂ ਬਹੁਤ ਜ਼ਿਆਦਾ ਗਾਰਾ ਚਿੱਕੜ, ਹੁਣ ਸਾਨੂੰ ਸਿੱਟ ਕੇ ਸਾਨੂੰ ਵੀ ਲਿ- ਲਿਬੜ ਕੇ ਤੋਰੂੰਗੀ।
ਨਿਆਣਿਆਂ ਦੇ ਸਕੂਲ ਵੀ ਲੱਗ ਗਏ, ਸਭ ਕੁਝ ਲੱਗ ਗਿਆ। ਹਜੇ ਤੁਸੀਂ ਮੋਹਰੇ ਆਓ, ਮੋਹਰੇ ਆ ਕੇ ਦੇਖੋ ਨਜ਼ਾਰਾ ਤਾਂ ਮੋਹਰੇ ਤਾਂ ਹੀ ਪਤਾ ਲੱਗਣਾ ਤੁਹਾਨੂੰ।
ਹੂੰ, ਦੱਸ ਕਹਿੰਦੀ ਤੁਸੀਂ ਵੀ ਡਿੱਗੋਗੇ ਤਾਂ ਹੀ ਪਤਾ ਲੱਗਣਾ। ਦੇਖੋ ਇਹ ਕਹਿੰਦੇ ਬਈ ਇਹਨਾਂ ਦਾ ਗਿਲਾ, ਕਹਿੰਦੇ ਕੋਈ ਮੌਕਾ ਦੇਖਣ ਵੀ ਨਹੀਂ ਆਇਆ।
ਨਹੀਂ ਆਇਆ ਕੋਈ ਮੌਕਾ ਦੇਖਣ ਜੀ।
ਬੇਸਿਕਲੀ ਸ਼ਬਦ ਅੱਗੇ ਪਿੱਛੇ ਹੋ ਸਕਦੇ, ਪਰ ਇਹ ਚਾਹੁੰਦੇ ਇਹ ਆ ਕਿ ਅਸੀਂ ਜਾ ਕੇ ਮੌਕਾ ਦੇਖੀਏ, ਸਾਨੂੰ ਸਿੱਟਣਾ ਨਹੀਂ ਚਾਹੁੰਦੇ, ਮੌਕਾ ਦਿਖਾਣਾ ਚਾਹੁੰਦੇ ਆ।
ਮੌਕਾ ਦੇਖੀਏ। ਨਹੀਂ ਨਹੀਂ ਨਹੀਂ। ਹਾਂਜੀ, ਅਸੀਂ ਕਹਿੰਦੇ ਆ ਕੇ ਇੱਕ ਵਾਰ ਦੇਖੋ ਤਾਂ ਸਹੀ ਅਸੀਂ ਕਿੰਨੇ
ਠੀਕ ਹੈ, ਹਾਂ
ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ।
ਪਰੇਸ਼ਾਨ ਦਿਹਾੜੀ ਵਾਲੇ ਬੰਦੇ ਹੈਗੇ, ਕਿੱਦਾਂ
ਉਹ ਸੇਵਕਾ ਹੱਥ ਫੜੋ ਸੇਵਕਾ।
ਆ ਦੇਖੋ ਭਾਈ, ਕੋਈ ਬੰਦਾ ਇੱਦਾਂ ਪਿਆ, ਮੋਟਰਸਾਈਕਲ ਕਿੱਥੋਂ ਨਿਕਲੂਗਾ ਭਾਈ?
ਰਾਤ ਵੇਸ ਆਉਗੇ ਨਾ।
ਦੇਖੀਏ।
ਹੂੰ ਇੱਥੇ ਤਾਂ ਮੈਂ ਵੀ ਚੱਪਲਾਂ ਪਾ ਕੇ ਆਇਆ, ਕੰਮ ਔਖਾ ਬਾਈ। ਓ ਹੋ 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 ਹੋ, ਦੇਖੋ ਗਿੱਟੇ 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 ਅੰਦਰ ਧੱਸਦੇ, ਗਿੱਟਿਆਂ ਤੱਕ ਅੰਦਰ ਧੱਸਦਾ ਪੈਰ।
ना जाओ, ना जाओ,
ਹੂੰ ਚਲੋ ਉਹ ਕਹਿੰਦੇ ਕਿ ਨਾ ਜਾਓ, ਸਲਿੱਪ ਕਰੂੰਗੇ।
ਉਹ ਨਹੀਂ ਦੇਖਣਾ, ਦੇਖਣ ਦਾ ਤਾਂ ਹੀ
ਹੂੰ
नहीं, वीडियो तो चलो बन रहा है मगर स्लिप।
ਬਣਦਾ ਜੇ ਸਾਡੀ ਸੁਣਵਾਈ ਹੋਵੇ।
ਤੇ ਉਹ ਇਹ ਤੁਸੀਂ ਤਕਲੀਫ ਇਹਨਾਂ ਦੀ ਦੇਖ ਸਕਦੇ ਹੋ, ਇਹ ਮਜਬੂਰ ਨੇ, ਬੇਬਸ ਨੇ, ਪਰੇਸ਼ਾਨ ਨੇ। ਇੱਥੇ ਤੁਰ ਕੇ ਆਉਣਾ ਬੜਾ ਔਖਾ ਆ। ਪੰਜ ਸੱਤ ਸਟੈਪ ਲਏ ਆ, ਇਹਦੇ ਵਿੱਚ ਵੀ ਤਿਲਕਣ ਆ, ਸਲਿੱਪ ਵੱਜਦੀ ਆ। ਪਰ ਇਹ ਪਿੱਛੋਂ ਜਿਨ੍ਹਾਂ ਨੇ ਆਉਣਾ, ਜਾਂ ਉਹ ਸਕੂਟੀ ਦੂਰ ਨਜ਼ਰ ਆ ਰਹੀ ਹੋਣੀ, ਮਾੜਾ ਜ਼ੂਮ ਇਨ ਕਰੀ, ਉਹ ਸਕੂਟੀ ਜਿਹੜੀ ਅੜੀ ਇਹ ਕਿੱਦਾਂ ਆਉਣਾ, ਔਰ ਸੱਟ ਚੋਟ ਲੱਗਣ ਦਾ ਖਦਸ਼ਾ ਹਮੇਸ਼ਾ ਆ। ਇਹ ਐਕਚੁਅਲ 'ਚ ਪਰੇਸ਼ਾਨ ਨੇ, ਔਰ ਵੱਡੀ ਵੱਡੀ ਗੱਲ ਹੈ ਕੋਈ ਸਥਿਤੀ ਦੇਖਣ ਵੀ ਨਹੀਂ ਆਉਂਦਾ।
ਰਿਕੁਐਸਟ ਕਰਦੇ ਬਾਈ ਸਾਡੇ ਮਹੱਲੇ ਦਾ ਸੁਧਾਰ ਕੀਤਾ ਜਾਵੇ। ਅੱਠ ਨੌ ਸਾਲ ਹੋ ਗਏ, ਅਸੀਂ ਐਮਸੀ ਨੂੰ ਵੀ ਰਿਕੁਐਸਟ ਕਰਕੇ ਦੇਖ ਲਈ, ਤੁਹਾਨੂੰ ਵੀ ਇੱਕ ਵਾਰ ਸੱਦਿਆ ਸੀ, ਤੁਸੀਂ ਵੀ ਆਏ ਸੀਗੇ ਇੱਥੇ, ਪਰ ਇੱਧਰ ਕੋਈ ਸੁਣਵਾਈ ਨਹੀਂ ਹੋਈ।
ਹੂੰ ਜੀ ਜੀ ਜੀ
ਕੱਲ੍ਹ ਤੋਂ ਬੱਚਿਆਂ ਦੇ ਸਕੂਲ ਆ, ਦੱਸੋ ਅਸੀਂ ਕਿੱਦਾਂ ਬੱਚਿਆਂ ਨੂੰ ਸਕੂਲ ਭੇਜਾਂਗੇ?
ਹੂੰ ਬੱਸ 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 ਵੀ ਨਹੀਂ ਕੋਈ ਅੰਦਰ ਆ ਸਕਦੀ।
ਸੜਕ ਦਾ ਹਾਲ ਦੇਖੋ, ਆਹ ਦੇਖੋ ਨੰਗੇ ਪੈਰਾਂ ਨਾਲ ਬੱਸ ਆਟੋ ਕੋਈ ਨਹੀਂ ਆਉਂਦਾ। ਸਾਰੇ ਨੇ ਹੱਥ ਜੋੜੇ ਆ, ਜੇ ਰੋਡ 'ਚ ਆਣਾ ਤਾਂ ਅਸੀਂ ਆਣਾ, ਨਹੀਂ ਤਾਂ ਤੁਸੀਂ ਆਪਣੇ ਬੱਚਿਆਂ ਦੀ ਛੁੱਟੀਆਂ ਕਰਾਓ।
ਔਰ ਰੋਡ ਤੇ ਭੈਣ ਜੀ ਪਹੁੰਚਣਾ ਖਤਰੇ ਤੋਂ ਖਾਲੀ ਨਹੀਂ,
ਖਤਰੇ ਤੋਂ ਖਾਲੀ ਨਹੀਂ। ਦੇਖੋ, ਨੰਗੇ ਪੈਰਾਂ ਨਾਲ ਵੀ ਇਹ ਹਾਲ ਹੁੰਦੇ ਪਏ ਆ। ਜੇ ਚੱਪਲ ਪਾ ਕੇ ਆਵਾਂਗੇ ਤਾਂ ਸਾਡੇ ਹੱਥ ਗੋਡੇ ਟੁੱਟਣੇ, ਗ੍ਰਿਪ ਨਹੀਂ ਬਣਦੀ ਚੱਪਲ ਨਾਲ।
ਤਾਂ ਉਹਨਾਂ ਗ੍ਰਿ ਗ੍ਰਿਪ ਨਹੀਂ ਬਣਦੀ ਚੱਪਲ ਨਾਲ।
बच्चों की वर्दियाँ भी वाइट हैं, वाइट वर्दी से बच्चे किधर, बच्चे तो उदा ही नहीं। बच्चों के पैर देखो ਤੁਸੀਂ, ਬੱਚੋਂ ਦੇ ਪੈਰ ਕਿੱਦਾਂ ਲਿਬੜੇ ਪੜੇ ਹਾਲੇ ਹੀ, ਬੱਚੇ ਜਾ ਹੀ ਨਹੀਂ ਸਕਦੇ हैं।
ਸਾਰਿਆਂ ਨੂੰ ਪ੍ਰੋਬਲਮ ਆ। ਸਾਰੇ ਲੇਡੀਜ਼ ਨੂੰ ਪੁੱਛ ਕੇ ਦੇਖ ਲਓ ਇੱਧਰ ਕੀ ਹਾਲ ਆ। ਦਿਹਾੜੀ ਵਾਲੇ ਸਾਰੇ ਮਜ਼ਦੂਰ ਆ, ਕੋਈ ਕਿਸੇ ਨੇ ਰੋਟੀ ਤੋਂ ਬਗੈਰ ਕਿਹਨੇ ਕਿੱਦਾਂ ਗੁਜ਼ਾਰਾ ਹੋਊਗਾ, ਦੱਸੋ ਤੁਸੀਂ।
ਜੀ ਜੀ ਜੀ। ਔਰ ਇਹ ਇਕੱਲੇ ਇਹਨਾਂ ਨੂੰ ਤਕਲੀਫ ਨਹੀਂ, ਹਾਲਾਂਕਿ ਇਹ ਬਾਕੀਆਂ ਦੇ ਪੁਆਇੰਟ ਆਫ View ਰੱਖ ਰਹੇ ਆ, ਤਕਲੀਫ ਸਾਰਿਆਂ ਦੀ ਆ, ਸਾਰਿਆਂ ਦੀ ਤਕਲੀਫ ਹੈ।
ਸਾਰਿਆਂ ਦੀ। ਰਾਤ ਨੂੰ ਦਸ ਦਸ ਗਿਆਰਾਂ ਗਿਆਰਾਂ ਵਜੇ ਹੋਟਲ ਵਾਲੇ ਬੰਦਿਆਂ ਨੇ ਆਣਾ, ਹੱਥ ਪੈਰ ਤੜਾਓਗੇ, ਸਾਡਾ ਕੌਣ ਭਰਪਾਈ ਕਰੂਗਾ ਇਸ ਚੀਜ਼ ਦੀ, ਦੱਸੋ ਤੁਸੀਂ। ਕੰਮ ਤੋਂ ਬਗੈਰ ਗੁਜ਼ਾਰਾ ਹੈ ਨਹੀਂ ਆ।
ਜੀ ਜੀ। ਚਲੋ, ਤੁਹਾਡੀ ਗੱਲ ਜਿਹੜੀ ਸਾਰੀ ਪਹੁੰਚ ਗਈ ਆ ਜੀ ਪ੍ਰਸ਼ਾਸਨ ਤੱਕ। ਕੱਲ ਆਪਾਂ ਪਰਸਨਲੀ ਮਿਲ ਕੇ ਉਹਨਾਂ ਨਾਲ ਗੱਲ ਵੀ ਕਰ ਲਾਂਗੇ। ਜਿਹੜੇ ਐਮਸੀ ਨੇ, ਮੈਡਮ ਬਲਵਿੰਦਰ ਕੌਰ ਪ੍ਰਧਾਨ ਨੇ, ਉਹਨਾਂ ਨਾਲ ਪਰਸਨਲੀ ਗੱਲ ਵੀ ਕਰ।
ਉਹਨਾਂ ਦੇ ਘਰ ਵੀ ਅਸੀਂ ਗਏ ਸੀ ਚਾਰ ਪੰਜ ਦਿਨ ਪਹਿਲਾਂ ਵੀ, ਮੀਂਹ ਲਗਾਤਾਰ ਪਿਆ, ਉੱਥੇ ਵੀ ਰਿਕੁਐਸਟ ਕੀਤੀ ਅਸੀਂ ਕਿ ਸਾਡੇ ਮਹੱਲੇ 'ਚ ਇੱਕ ਵਾਰ ਆ ਕੇ ਤਾਂ ਦੇਖੋ ਤੁਸੀਂ ਕੀ ਹਾਲ ਆ। ਤੇ ਜੇ ਤੁਹਾਨੂੰ ਸਹੀ ਲੱਗੂਗਾ ਤਾਂ ਬੇਸ਼ੱਕ ਨਾ ਸਟੈਪ ਚੱਕਿਓ, ਜੇ ਤੁਹਾਨੂੰ ਲੱਗੂਗਾ ਤਾਂ ਤੁਸੀਂ ਕੁਝ ਕਰੋ।
ਦੇਖੋ ਇਨਸਾਨੀਅਤ ਨਾ,
ਪਰ ਉਹਨਾਂ ਨੇ ਆ ਕੇ ਵੀ ਨਹੀਂ ਦੇਖਿਆ ਇੱਥੇ ਕਿ ਕੀ ਮਹੱਲੇ 'ਚ ਹੋਇਆ, ਕੀ ਨਹੀਂ ਹੋਇਆ।
ਦੇਖੋ ਪਹਿਲੀ ਨਜ਼ਰ ਹੀ ਪਤਾ ਲੱਗਦਾ ਕਿ ਬੁਰੇ ਹਾਲ ਨੇ, ਹਨਾ? ਪਹਿਲੀ ਨਜ਼ਰ ਹੀ ਪਤਾ ਲੱਗਦਾ।
ਜ਼ਿਆਦਾ ਬੁਰਾ ਹਾਲ ਹੈ ਭਾਜੀ, ਦੇਖਦੇ ਆਪੇ ਪਤਾ ਲੱਗਦਾ।
ਪਹਿਲੇ ਤਾਂ ਮਿੱਠੀ ਗੋਲੀਆਂ ਬਹੁਤ ਦਿੰਦੇ ਆ, ਕਹਿੰਦੇ ਕਿ ਕੋਈ ਨਹੀਂ, ਸ਼ਾਮ ਤੱਕ ਭਾਜੀ ਨੂੰ ਬੋਲਦਾ ਮੈਂ, ਜਾ ਕੇ ਦੇਖ ਲਓਗੇ ਮੌਕੇ ਤੇ।
ਉਹ ਉਹ ਪਿੱਛੇ ਆਏ, ਉਹ ਤਾਂ ਡਿੱਗ ਵੀ ਗਏ
ਆਹੋ
ਅਸੀਂ ਕਹਿ ਕਹਿ ਕੇ ਥੱਕ ਗਏ, ਦੋ ਤਿੰਨ ਵਾਰੀ ਜਾ ਕੇ ਵੀ ਆਏ,
ਵਿਚਾਰੇ, ਸਮਾਨ ਲੈ ਕੇ ਆਏ, ਉੱਥੇ ਡਿੱਗ ਗਏ ਉਹ।
ਆਹੋ।
ਕਹਿੰਦੇ ਕੋਈ ਨਹੀਂ, ਫਿਰ ਭੇਜ ਦੇਵਾਂਗੇ।
ਅਸੀਂ ਆਪਣੀਆਂ ਗੱਲਾਂ ਕਰਦੇ ਪਰ ਪਿੱਛੇ ਇੱਕ ਅਲੱਗੇ ਹੀ ਲੜਾਈ ਲੱਗੀ ਆ, ਉਹ ਦਿਖਾਈ, ਉਹ ਪਿੱਛੇ ਇੱਕ ਅਲੱਗੇ ਹੀ ਲੜਾਈ ਚੱਲਦੀ ਪਈ ਆ।
ਸਕੂਟਰੀ ਦੇਖੋ ਕਿੱਦਾਂ ਲੰਘਦੀ ਪਈ ਉਧਰ, ਜਰਾ ਕੈਮਰਾ
ਉਹ ਯੂਕਰੇਨ ਤੇ ਰਸ਼ੀਆ ਦੀ ਲੜਾਈ ਨਾਲੋਂ ਵੀ ਜ਼ਿਆਦਾ ਔਖਾ ਕੰਮ ਹੋਇਆ ਪਿਆ। ਉਹ ਦੇਖੋ ਉਹ ਕਿੱਦਾਂ ਵਿਚਾਰਾ ਆ ਰਿਹਾ, ਧਿਆਨ ਨਾਲ ਬਈ, ਕਿੱਦਾਂ ਆ ਪਿੱਛੇ, ਉਹ ਪਸੀਨੋ ਪਸੀਨੀ ਹੋ ਗਿਆ।
ਇੱਥੇ ਲਾਈ ਸੀ ਭਰਾਵਾ ਇਹਨਾਂ ਨੇ।
ਜੀ ਜੀ, ਚਲੋ ਆ ਜਾ ਆ ਜਾ ਆ ਜਾ।
ਮੂਹਰੇ ਹੀ ਲਾਈ ਸੀ।
ਉਹ ਤੁਸੀਂ ਹਾਲਾਤ ਦੇਖ ਲਓ। ਜੇ ਹੁਣ ਇਸ ਵੀਰ ਦੇ ਨਾਲ ਬੱਚੇ ਬੈਠੇ ਹੋਣ, ਕੋ ਕੋਈ ਭੈਣ ਬੈਠੀ ਹੋਵੇ ਤਾਂ ਸੱਟ ਚੋਟ ਲੱਗਣ ਦਾ ਖਤਰਾ ਹੈ ਕਿ ਨਹੀਂ?
ਆਹ ਦੇਖੋ ਡਿੱਗ ਪਿਆ, ਦੇਖੋ ਡਿੱਗ ਪਏ, ਆ ਦੇ ਡਿੱਗ ਪਏ।
ਤੁਸੀਂ ਕਹੋ ਮਾੜਾ ਜਿਹਾ, ਅਸੀਂ ਸਮਾਨ ਲੈ ਕੇ ਆਉਂਦੇ ਸੀ, ਡਿੱਗ ਗਏ।
ਜੀ ਚਲੋ, ਜੇ ਹੁਣ ਇਹਦੇ ਨਾਲ ਇੱਦਾਂ ਹੀ ਕੋਈ ਬੱਚਾ ਬੈਠਾ ਹੋਵੇ, ਕੋਈ ਬਜ਼ੁਰਗ ਹੋਵੇ, ਕੋਈ ਲੇਡੀ ਹੋਵੇ ਤਾਂ ਖਤਰਾ ਹੋਰ ਵੱਧ ਜਾਂਦਾ।
ਬੋਲੋ।
ਔਰ ਆਪਾਂ ਹੀ ਸਿਚੁਏਸ਼ਨ ਸਮਝੀਏ, ਬੱਚਿਆਂ ਨੇ ਸਕੂਲ ਕਿਵੇਂ ਜਾਣਾ, ਕੋਈ ਦਵਾ ਦਾਰੂ ਲੈਣ ਜਾਣਾ ਤਾਂ ਕਿਵੇਂ ਜਾਣਾ, ਕੋਈ ਐਮਰਜੈਂਸੀ ਆ ਜਾਂਦੀ ਹੈ ਕਿਵੇਂ ਜਾਣਾ, ਕੰਮ ਕਾਰ 'ਤੇ ਕਿਵੇਂ ਜਾਣਾ। ਇਹ ਵੱਡੀ ਤਕਲੀਫ ਹੈ। ਪ੍ਰਸ਼ਾਸਨ ਨੂੰ ਅਣਗੌਲਿਆ ਨਹੀਂ ਕਰਨਾ ਚਾਹੀਦਾ, ਪਹਿਲ ਤੇ ਆਧਾਰ 'ਤੇ ਇਹਨਾਂ ਦਾ ਹੱਲ ਕਰਨਾ ਚਾਹੀਦਾ ਔਰ ਹੱਲ ਜ਼ਰੂਰੀ ਬਹੁਤ ਹੈ। ਔਰ ਹਾਲ ਦੀ ਘੜੀ ਜਿਹੜੀ ਮੈਂ ਗੱਲ ਕਹੀ ਆ, ਇਹ ਕਹਿੰਦੇ ਕਚਰੇ ਦੀਆਂ ਟਰੈਲੀਆਂ ਅਸੀਂ ਆਪ ਮੰਗਾਈਆਂ, ਤਾਂ ਇਹ ਕਚਰਾ ਤਾਂ ਇਹ ਕਚਰਾ ਇਕੱਲਾ ਇਸ ਗਲੀ ਤੇ ਨਹੀਂ ਆ, ਪ੍ਰਸ਼ਾਸਨ ਦੇ ਸਿਰ ਤੇ ਵੀ ਆ।
ਆਪਣੇ ਪੈਸੇ ਇਕੱਠੇ ਕਰ ਕਰਕੇ ਪਵਾਇਆ ਕਚਰਾ।
ਆਹ ਲੋ ਕਿਸੇ ਦੇ ਗੈਸਟ ਆ ਗਏ ਨੇ, ਹੁਣ ਪ੍ਰਾਹੁਣੇ ਆ ਗਏ ਨੇ ਤਾਂ ਉਹ ਕਿੱਦਾਂ ਜਾਊਗੇ? ਉਹ ਵੀ ਆਪਣੇ ਰਿਸ਼ਤੇਦਾਰ ਨਹੀਂ ਕਹੋਗੇ ਕਿਤੇ ਹੋਰ ਘਰ ਲੈ ਲਾ, ਇਹਦੇ ਨਾਲੋਂ ਚੰਗਾ ਤਾਂ ਕਿਤੇ ਹੋਰ ਘਰ ਲੈ ਲਈਏ। ਪ੍ਰਾਹੁਣੇ ਆਏ ਨੇ, ਪ੍ਰਾਹੁਣੇ ਵੀ ਤਕਲੀਫ 'ਚ ਹੁੰਦੇ ਨੇ।
ਇਹ ਵੀ ਭਾਈ ਸਾਹਿਬ ਤੁਹਾਨੂੰ ਵਿਚਾਰ ਦੱਸਣਗੇ ਮਾੜੇ ਜਿਹੇ, ਇਹਨਾਂ ਨੂੰ ਵੀ ਗਧਾਰੀ ਭਾਜੀ ਕਹਿੰਦੇ ਦਿਓ ਸਪੀਕਰ ਇਹਨਾਂ ਨੂੰ।
ਹਾਂ, ਉਹ ਕੇਕ ਲੈ ਕੇ ਆਏ ਨੇ, ਮੇਰੇ ਖਿਆਲ ਕੇਕ ਨੂੰ ਤਾਂ ਬਚਾਉਣਾ ਪੈਣਾ, ਕੇਕ ਤਾਂ ਖਿੱਲਰ ਜਾਣਾ ਰਾਹ 'ਚ ਹੀ।
ਕੇਕ ਲੈ ਗਿਆ, ਸਹੀ ਗੱਲ ਹੈਗੀ।
ਇਹ ਕੇਕ ਕੱਟ ਕੇ ਨਾ ਭਗਵੰਤ ਸਿੰਘ ਮਾਨ ਨੂੰ ਭੇਜੋ, ਜਿਹੜੇ ਕਹਿੰਦੇ ਵਿਕਾਸ ਬਹੁਤ ਕਰਦੇ ਅਸੀਂ।
ਇੱਕ ਇੱਕ ਜੀ ਜੀ ਜੀ
ਹੈ ਜੀ, ਇਹ ਵਿਕਾਸ ਆ ਕੋਈ? ਦੇਖੋ ਤਾਂ ਨਵੇਂ ਸ਼ਹਿਰ ਦਾ ਹਾਲ ਆਣ ਕੇ, ਸੜਕਾਂ ਦਾ ਹਾਲ ਦੇਖੋ ਤੁਸੀਂ।
ਜੀ, ਇੱਕ ਮਿੰਟ ਰੁਕ ਜਾਓ ਆਂਟੀ ਜੀ, ਹੱਥ ਛੱਡੋ ਨਾ।
ਹੈ ਜੀ।
ਫੜ ਕੇ ਜਾਓ ਸਾਰੇ।
ਰੌਲਾ ਤਾਂ ਇਦਾਂ ਪਾਇਆ ਕਿਤੇ ਪਤਾ ਨਹੀਂ ਕਿੰਨਾ ਕਰਦੇ ਪਿਆ। ਦੇਖੋ ਹਾਲ ਸੜਕਾਂ ਦਾ, ਬ- ਨਵੇਂ ਸ਼ਹਿਰ ਦਾ ਨਾਲੋਂ ਪੁਰਾਣਾ ਸ਼ਹਿਰ ਹੈ ਇਹ, ਇਹਨੂੰ ਕਹਿਣਾ ਚਾਹੀਦਾ ਹੈ ਜੀ, ਨਵਾਂ ਸ਼ਹਿਰ ਨਹੀਂ ਹੈਗਾ।
ਅੱਛਾ, ਇੱਥੇ ਇੱਥੇ ਕੋਈ ਸਰਕਾਰੀ ਯੋਜਨਾ ਲਾਗੂ ਵੀ ਨਹੀਂ ਹੁੰਦੀ?
ਕੁਛ ਵੀ ਨਹੀਂ ਹੈਗਾ ਜੀ ਮੇਰੇ ਖਿਆਲ, ਨਾ ਕੋਈ ਸੀਵਰ ਆ, ਨਾ ਕੋਈ ਵਾਟਰ ਸਪਲਾਈ ਆ।
ਜੀ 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 ਤੁਸੀਂ ਕਿਸੇ ਦੇ ਰਿਸ਼ਤੇਦਾਰ ਦੇ ਆ?
ਹਾਂਜੀ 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 ਹਾਂਜੀ।
ਹਾਂ ਬਈ, ਕਿੰਨਾ ਔਖਾ ਹੈ ਜੀ, ਔਰ ਚਿੱਟੇ ਕੱਪੜੇ ਪਾ ਕੇ ਤਾਂ ਵੈਸੇ ਨਹੀਂ ਆ ਹੁੰਦਾ ਜੀ।
ਬਹੁਤ ਜ਼ਿਆਦਾ, ਬਹੁਤ ਬੁਰਾ ਹਾਲ ਆ ਜੀ। ਹਾਂਜੀ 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 ਹਾਂਜੀ, ਅਸੀਂ ਹੁਸ਼ਿਆਰਪੁਰ ਤੋਂ ਜੀ।
ਚਲੋ, ਸਰਦਾਰ ਸਾਹਿਬ ਕਿੱਥੋਂ ਆਏ? ਠੀਕ ਹੈ ਜੀ। ਤਾਂ ਆਹ ਹੁਸ਼ਿਆਰਪੁਰ ਆਂਦੇ ਹੀ ਨਵੇਂ ਸ਼ਹਿਰ ਦੀ ਤਸਵੀਰ ਦੇਖ ਲਈ ਉਹਨਾਂ ਨੇ ਔਰ ਪਰਿਵਾਰ ਦਾ ਪਿਆਰ ਵੀ ਵੱਧ ਗਿਆ। ਸਰ ਨੇ ਇੱਕ ਦੂਜੇ ਦੇ ਹੱਥ ਫੜ ਕੇ ਆਉਣਾ ਪਿਆ ਕਿ ਸੇਵਕਾ ਕੰਮ ਔਖਾ ਹੈ, ਡਿੱਗਾਂਗੇ ਤਾਂ ਇਕੱਠੇ ਡਿੱਗਾਂਗੇ, ਬਚਾਂਗੇ ਤਾਂ ਇਕੱਠੇ ਬਚਾਂਗੇ। So really very ridiculous and shameful, ਔਰ ਪ੍ਰਸ਼ਾਸਨ ਨੂੰ ਹੁਣ ਤਾਂ ਜਾਗਣਾ ਚਾਹੀਦਾ। That's up. ਖਿਜੇ ਪਏ ਆ, ਜੇ ਵੋਟਾਂ ਵਿੱਚ ਕੋਈ ਵੋਟ ਮੰਗਣ ਲੀਡਰ ਹੈ ਤਾਂ ਕਿੱਦਾਂ ਉਹਦਾ ਸਵਾਗਤ ਕਰਨਾ?
ਹਾਂਜੀ। ਕੋਈ ਵੀ ਵੋਟਾਂ ਲੈਣ ਆਵੇ ਜੀ, ਕੋਈ ਵੀ ਆਪਣਾ ਉੱਦਾਂ ਦਾ ਬੰਦਾ ਆਵੇ, ਅਸੀਂ ਪਾਣੀ ਵਾਲੀ ਚਿੱਕੜ ਦੇ ਵਿੱਚੋਂ ਬੋਤਲ ਭਰ ਲੈਣੀ ਆ, ਛੜਕਾਅ ਵਾਲੀ ਪਿਚਕਾਰੀ ਲਾ ਲੈਣੀ ਆ। ਜਿਹੜਾ ਆਵੇ ਉਹਦੇ ਮੂੰਹ ਤੇ ਪਹਿਲਾਂ ਛੜਕਣੀ ਵੀ ਪਿੱਛੇ ਚੱਲ, ਇੱਥੇ ਕੋਈ ਮਤਲਬ ਨਹੀਂ ਤੇਰਾ ਬਣਦਾ, ਨਾ ਤੂੰ ਆ ਤੇ ਨਾ ਸਾਡੇ ਕੋਲ ਵੋਟਾਂ ਲੈ ਕੇ ਜਾ।
ਅਸਲ 'ਚ ਗੱਲ ਇਹ ਹੈ ਕਿ ਲੀਡਰ ਮੂੰਹ ਤੇ ਮਖੌਟਾ ਪਾ ਕੇ ਆਉਂਦੇ ਆ, ਉਹ ਮਖੌਟਾ ਲਵੇੜਨਾ, ਹਾਂ, ਅਸਲੀ ਚਿਹਰਾ ਨਹੀਂ ਦਿਖਾਉਂਦੇ।
ਵਾਹ, ਉਹ ਲਵੇੜਨਾ ਜੀ ਅਸੀਂ। ਹਾਂਜੀ ਹਾਂ, ਅਸਲੀ ਚਿਹਰਾ ਨਹੀਂ ਦਿਖਾਉਣਾ।
ਹੁਣ ਅਸਲੀ ਚਿਹਰਾ ਤੁਸੀਂ ਦੇਖ ਲਿਆ, ਦੇਖ ਲਿਆ, ਪਰਖ ਲਿਆ, ਕੋਈ ਸਾਥ ਦਿੰਦਾ?
ਹਾਂਜੀ ਹਾਂਜੀ ਹਾਂਜੀ। ਨਹੀਂ ਦਿੰਦਾ ਜੀ, ਨਹੀਂ ਦਿੰਦਾ ਜੀ, ਭੁੱਲ ਜਾਂਦੇ ਆ ਜੀ।
ਕੋਈ ਸਾਥ ਨਹੀਂ ਦਿੰਦਾ, ਭੁੱਲ ਜਾਂਦੇ ਆਪਣੀ ਵਾਰ। ਤੁਸੀਂ ਕਹਿੰਦੇ ਵੋਟਾਂ ਵੇਲੇ ਤਾਂ ਰਾਤ ਨੂੰ ਬਾਰਾਂ ਵਜੇ ਵੀ ਆਉਂਦੇ ਆ,
ਹਾਂਜੀ, ਆਉਂਦੇ ਰਾਤ ਨੂੰ ਅੱਧੀ ਰਾਤ ਨੂੰ ਤੁਰੇ ਰਹਿੰਦੇ ਜੀ, ਜਾਂ ਹਨੇਰਾ ਹੁੰਦਾ ਜੀ।
ਹੁਣ ਚਿੱਟੇ ਤੇ ਹੁਣ ਚਿੱਟੇ ਦਿਨ ਨਹੀਂ ਆਉਂਦੇ।
ਹੁਣ ਚਿੱਟੇ ਦਿਨ ਨਹੀਂ ਆਉਂਦੇ ਜੀ।
ਹੂੰ ਤੂੰ ਖਾਣ ਪੀਣ ਦੀਆਂ ਗੱਲਾਂ ਕਰੀ ਚੱਲ, ਆ ਤੁਹਾਡੇ ਖਾਣ ਪੀਣ ਵਾਲਿਆਂ ਨੇ ਕੰਮ ਖਰਾਬ ਕੀਤਾ।
ਆਹ ਸਮੋਸੇ ਕੀ ਬੱਲੂ ਆਇਆ ਹੀ ਸੀਗਾ, ਤੁਸੀਂ ਦੇਖਿਆ ਹੀ ਆ ਬੱਲੂ ਦੇ ਹਾਲਾਤ। ਕੋਈ ਨਹੀਂ ਆ ਪਾਦਾ ਨਹੀਂ ਸੀਮਰ ਜੋ ਗ੍ਰਾਂਟ ਆਣੇ ਵਾਲੀ ਆ, ਉਹ ਮੁੜ ਕੇ ਇੱਧਰ ਆਇਆ।
ਅੱਛਾ ਬਾਪੂ, ਜਿੱਦਾਂ ਗੱਲ ਆ ਉਹ ਸਮੋਸੇ ਦੀ ਗੱਲ ਕਰਦਾ, ਇਹ ਫਿਰ ਲੀਡਰ ਵੋਟਾਂ ਵੇਲੇ ਸ਼ਰਾਬ ਵੀ ਦਿੰਦੇ ਆ, ਲਾਲ ਪਰੀ ਵੀ ਦਿੰਦੇ ਆ ਲੈਣੀ।
ਦਿੰਦੇ ਆ ਜਿਹੜੇ ਲੈਂਦੇ ਉਹੀ ਲੈਂਦੇ, ਅਸੀਂ ਤਾਂ ਲੈਂਦੇ ਨਹੀਂ। ਅਸੀਂ ਤਾਂ ਉਹਨੂੰ ਕਿਹਾ ਭਾਈ ਅਸੀਂ ਨਹੀਂ ਲੈਣੀ, ਨਾ ਅਸੀਂ ਲੈਣੀ, ਨਾ ਸਾਨੂੰ ਲੋੜ ਹੈ।
ਅੱਛਾ, ਜਿਹੜੇ ਜਿਹੜੇ ਲੈਂਦੇ ਆ ਉਹਨਾਂ ਕਰਕੇ ਸਾਰਿਆਂ ਨੂੰ ਭੁਗਤਣਾ ਪੈਂਦਾ।
ਸਾਰਿਆਂ ਨੂੰ ਭੁਗਤਣਾ ਪੈਂਦਾ ਜੀ, ਸਾਰਾ ਮਹੱਲਾ ਬਦਨਾਮ ਹੁੰਦਾ ਜੀ।
ਹੂੰ ਹੂੰ ਠੀਕ ਹੈ।